ਸਾਰਿਆਂ ਨੂੰ ਨਾ ਸਤਿ ਸ੍ਰੀ ਅਕਾਲ ਜੀ। ਅੱਜ ਨਾ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਜਿਹੜਾ ਨਾ ਪ੍ਰਕਾਸ਼ ਉਤਸਵ ਆ, ਤੇ ਉਸ ਲਈ ਨਾ ਅਸੀਂ ਸਾਰੇ ਸਾਈਕਲਿਸਟ ਭਰਾ ਜਿਹੜੇ ਆ ਨਾ ਇਕੱਠੇ ਹੋ ਕੇ ਜਿਹੜੇ ਟਰਬੀਨੇਟਰ ਗਰੁੱਪ ਆ ਨਾ ਉਹਨਾਂ ਦੇ ਨਾਲ ਉਹਨਾਂ ਦੇ ਨੇ ਇੱਕ ਆਰਗੇਨਾਈਜ਼ ਕੀਤਾ ਪ੍ਰੋਗਰਾਮ ਤੇ ਜਾਣਾ ਵਾ ਪਾਕਿਸਤਾਨ ਨੂੰ, ਤੇ ਲੈ ਕੇ ਚੱਲਦੇ ਆ ਅੱਗੇ ਆਰਗੇਨਾਈਜ਼ਰਾਂ ਤੋਂ ਹੀ ਬਰੀਫ ਕਰਾਵਾਂਗੇ। ਹਾਂਜੀ, ਟਰਬੀਨੇਟਰ ਦੇ ਗਰੁੱਪ ਜਿਹੜਾ ਹੈਗਾ ਉਹਨਾਂ ਦੇ ਜਗਦੀਸ਼ ਸਿੰਘ ਜੀ ਜਿਹੜੇ ਪੁਰੀ ਆ, ਉਹ ਵੀ ਆਪ ਵੀ ਆਏ ਆ ਜਿਹੜੇ ਫਾਊਂਡਰ ਮੈਂਬਰ ਆ। ਨਾਲ ਮੇਰੇ ਭਾਈ ਸਾਹਿਬ ਹੈਗੇ ਆ ਸਰਦਾਰ ਸੁੱਚਾ ਸਿੰਘ ਜੀ ਤੇ ਨਾਲ ਤੇ ਚੱਲਦੇ ਨਹੀਂ ਹੁਣ ਆ ਸਾਰੇ ਸਿੰਘ ਜਾਣਦੇ ਆ। ਚਲੋ ਜੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਨਾ ਇੱਥੋਂ ਚੱਲਣਾ ਵਾ ਪਾਕਿਸਤਾਨ ਨੂੰ, ਤੇ ਇਹ ਸਵੇਰ ਦਾ ਜਿਹੜਾ ਨਾ ਵਾਤਾਵਰਨ ਬਹੁਤ ਹੀ ਜਿਹੜਾ ਨਾ ਵਧੀਆ ਜੇ, ਸਮੈਲ ਆਉਣ ਡਈ ਆ, ਬਹੁਤ ਸੋਹਣੀ ਜਿਹੜੀ ਨਾ ਖੁਸ਼ਬੂ ਤੇ ਸਾਰੇ ਪਾਸੇ ਆ। ਇੱਧਰੋਂ ਖੱਬੇ ਸੱਜੇ ਭਾਜੀ, ਸੁੱਚਾ ਸਿੰਘ ਭਾਜੀ ਸੱਜੇ, ਗੁਰਦੁਆਰਾ ਸਾਹਿਬ ਸੱਜੇ। ਹਾਂ ਆ ਜਾਓ। ਆਹ ਨਜ਼ਾਰੇ ਜਿਹੜੇ ਨਾ ਵੱਖਰੇ ਹੀ ਆ। ਇਹ ਗੁਰਦੁਆਰਾ ਸਾਹਿਬ ਆ ਜੀ।
ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਅਰਦਾਸ ਕਰਨਾ, ਸਹੀ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਆਪ ਜੀ ਕਾ ਨਾਮ ਚਿਤ ਆਵੇ ਨਾਨਕ ਨਾਮ।
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਸਤਿ ਸ੍ਰੀ ਅਕਾਲ। ਇਸ ਵੇਲੇ ਨਾ ਆਪਾਂ ਖੜੇ ਆ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ, ਮਗਰ ਜਿਹੜੇ ਆਪਾਂ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਦੇ ਆ। ਅੱਜ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਜਿਹੜਾ ਨਾ gurpurab ਆ, ਪ੍ਰਕਾਸ਼ ਉਤਸਵ ਆ, ਤੇ ਅੱਜ ਦੇ ਦਿਨ ਨਾ ਟਰਬੀਨੇਟਰ ਗਰੁੱਪ ਜਿਹੜਾ ਨਾ ਉਹ ਪਾਕਿਸਤਾਨ ਨਾਲ ਚਾਲੇ ਪਾ ਰਿਹਾ। ਤੇ ਅੱਜ ਮੈਂ ਕੋਸ਼ਿਸ਼ ਕਰਦਾ ਵੀ ਆ ਜਿਹੜੇ ਇਹਨਾਂ ਦੇ ਪ੍ਰਬੰਧਕ ਆ ਇਹਨਾਂ ਕੋਈ ਬਰੀਫਿੰਗ ਕਰਾਨਾ। ਜਗਦੀਸ਼ ਸਿੰਘ ਜੀ ਪੁਰੀ, ਤੇ ਇਹ ਟਰਬੀਨੇਟਰ ਗਰੁੱਪ ਦੇ ਜਿਹੜੇ ਨਾ ਫਾਊਂਡਰ ਮੈਂ ਹੈਗੇ ਆ ਤੇ ਚੇਅਰਮੈਨ ਨੇ, ਤੇ ਬਹੁਤ ਵਧੀਆ ਦਸਤਾਰ ਜਿਹੜੇ ਆਪਾਂ ਸਾਰੇ ਸਜਾ ਕੇ ਜਿਹੜੇ ਜਿਹੜੇ ਆ ਸਾਈਕਲਿਸਟ ਹੁਣ ਜਾਣੇ ਸ਼ੁਰੂ ਹੋਏ ਆ ਨਾ, ਉਹ ਇਹਨਾਂ ਦੀ ਬਦੌਲਤ ਆ। ਤੇ ਅੱਜ ਬੜੀ ਇਹਨਾਂ ਦਾ ਧੰਨਵਾਦ ਆ ਵੀ ਇਹ ਸਾਡੇ ਕੋਲ ਆਏ ਆ, ਤੇ ਮੈਂ ਇਹਨਾਂ ਨੂੰ ਕਹਾਂਗਾ ਬਰੀਫਿੰਗ ਕਰਨ ਅੱਜ ਦੇ ਸਾਰੇ ਪ੍ਰੋਗਰਾਮ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਗੁਰੂ ਰਾਮਦਾਸ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਮਹਾਰਾਜ ਨੇ ਸਮਾਂ ਬਖਸ਼ਿਆ, ਉਦਮ ਕਰਨ ਦੀ ਹਿੰਮਤ ਬਖਸ਼ੀ, ਬਲ ਬਖਸ਼ਿਆ, ਇੱਥੇ ਪਹੁੰਚ ਗਏ। ਤੇ ਟੀਮ ਅੰਮ੍ਰਿਤਸਰ ਨੇ ਜਿਹੜਾ ਉਪਰਾਲਾ ਕੀਤਾ ਬਹੁਤ ਹੀ ਸ਼ਲਾਘਾਯੋਗ ਹੈ। ਤੇ ਸਰਦਾਰ ਸੁਖਵਿੰਦਰ ਸਿੰਘ ਨੇ ਜਦੋਂ ਦੱਸਿਆ ਕਿ ਵੀ ਇਹ ਫੁਰਨਾ ਉੱਠਿਆ ਉਹਨਾਂ ਦੇ ਮਨ ਦੇ ਵਿੱਚ ਕਿ ਵੀ ਇੱਦਾਂ attari border ਜਾ ਕੇ ਅਰਦਾਸ ਕਰਨੀ ਹੈ, ਤੇ ਮੇਰੇ ਕੋਲ ਵੀ ਨਾ ਰਿਹਾ ਗਿਆ। ਤੇ ਅੱਜ ਟੀਮ ਅੰਮ੍ਰਿਤਸਰ ਦੇ ਕੋਲ ਅਸੀਂ ਪਹੁੰਚ ਗਏ ਹਾਂ ਅਤੇ ਬਹੁਤ ਹੀ ਮਾਣ ਮਹਿਸੂਸ ਕਰ ਰਹੇ ਹਾਂ ਅਤੇ ਸਾਰਿਆਂ ਨੂੰ ਦੇਖ ਕੇ ਬਹੁਤ ਹੀ ਅੱਛਾ ਲੱਗ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਖਾਲਸਾ ਵਾਹਿਗੁਰੂ ਜੀ ਕੀ। ਪ੍ਰੋਗਰਾਮ ਥੋੜ੍ਹਾ ਦੱਸ ਦਿਓ ਤੁਸੀਂ ਹੁਣ ਕਲੀਅਰ।
ਇਹ ਬੂਟੇ ਪੁਰੀ ਸਾਹਿਬ ਦੇ ਲਗਾਏ ਨੇ ਸਾਰੇ, ਤੇ ਗੁਰੂ ਸਾਹਿਬ ਦੀ ਕਿਰਪਾ ਨੇ ਇਹਨਾਂ ਤੋਂ ਵੱਧ ਖੁਸ਼ੀ ਵੀ ਕਿਸੇ ਨੂੰ ਨਹੀਂ ਹੋਣੀ।
ਹਾਂਜੀ
ਤੇ ਪ੍ਰੋਗਰਾਮ ਇੱਦਾਂ ਹੀ ਹੈ ਜੀ, ਬਸ ਗੁਰੂ ਸਾਹਿਬ ਨੇ ਜੋ ਜਿੱਦਾਂ ਵੀਰ ਜੀ ਨੇ ਦੱਸਿਆ ਫੁਰਨਾ ਆਇਆ ਕਿ ਜਿੱਦਾਂ ਅਸੀਂ ਕਰਤਾਰਪੁਰ ਸਾਹਿਬ ਦੀ ਡੇਰਾ ਬਾਬਾ ਨਾਨਕ ਤੋਂ ਅਰਦਾਸ ਪਿਛਲੇ ਕਈ ਦਹਾਕਿਆਂ ਤੋਂ ਹੁੰਦੀ ਰਹੀ ਤੇ ਕੋਰੀਡੋਰ ਖੁੱਲ੍ਹ ਗਿਆ, ਇੱਦਾਂ ਹੀ ਮਨ 'ਚ ਆਇਆ ਕਿ chona mandai lahor ਜਿੱਥੇ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਹੋਇਆ, ਉਸ ਪਾਸੇ ਉੱਥੇ ਜਾ ਕੇ ਜ਼ੀਰੋ ਲਾਈਨ 'ਤੇ ਜਾ ਕੇ ਮਹਾਰਾਜ ਅੱਗੇ ਅਰਦਾਸ ਬੇਨਤੀ ਪੁਕਾਰੀਏ ਗੁਰੂ ਰਾਮਦਾਸ ਜੀ ਨੂੰ।
ਹਾਂਜੀ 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 ਹਾਂਜੀ
ਉਹਦੇ ਬ੍ਰਹਿਮੰਡਾਂ ਦੇ ਮਾਲਕ ਨੇ, ਹਰ ਜਗ੍ਹਾ ਉਹਨਾਂ ਦਾ ਪ੍ਰਤਾਪ ਹੈ।
ਹਾਂਜੀ ਹਾਂਜੀ
ਅਤੇ ਮਨ 'ਚ ਇਹ ਫੁਰਨਾ ਆਇਆ ਕਿ ਖੁੱਲ੍ਹੇ ਦਰਸ਼ਨ ਦਿਦਾਰੇ ਮਹਾਰਾਜ ਬਖਸ਼ਣ, ਉੱਥੇ ਪਾਕਿਸਤਾਨ 'ਚ ਜਾ ਕੇ ਵੀ ਦਰਸ਼ਨ ਕਰੀਏ ਅਤੇ ਕੁਛ ਇੱਦਾਂ ਦਾ ਦੋਵੇਂ ਨੇਸ਼ਨਸ ਦੇ ਵਿੱਚ ਇੱਦਾਂ ਦਾ ਪਿਆਰ ਬਣੇ ਕਿ ਅਸੀਂ ਖੁੱਲ੍ਹੇ ਦਰਸ਼ਨ ਦਿਦਾਰੇ ਕਰ ਸਕੀਏ, ਕਿਉਂਕਿ ਬਹੁਤਾ ਦੂਰ ਨਹੀਂ ਹੈ, wahga border ਤੋਂ ਬਹੁਤ ਲਾਗੇ ਵੀਹ ਬਾਈ ਕਿਲੋਮੀਟਰ ਦਾ ਰਸਤਾ ਹੈ।
ਦਾਦਾ ਹਾਂਜੀ
ਲੇਕਿਨ ਗੁਰੂ ਦੇ ਪਿਆਰੇ ਤੜਪਦੇ ਨੇ ਉਹਨਾਂ ਸਥਾਨਾਂ ਨੂੰ ਜਿਹੜੇ ਸਥਾਨ ਵਿਛੜ ਗਏ ਸਾਡੇ ਤੋਂ। ਅਸੀਂ ਅਰਦਾਸ 'ਚ ਵੀ ਉਹਨਾਂ ਦਾ ਜ਼ਿਕਰ ਕਰਦੇ ਹਾਂ। ਸੋ ਪੁਰੀ ਸਾਹਿਬ ਜੀ ਨੂੰ ਬੇਨਤੀ ਕੀਤੀ, ਇਹਨਾਂ ਦਾ ਧੰਨਵਾਦ ਹੈ ਜੀ, ਇਹਨਾਂ ਨੇ ਕਹਿ ਲਓ ਕਿ ਇੱਕ ਵਾਰੀ ਵੀ ਨਾ ਨਹੀਂ ਕੀਤੀ।
ਹਾਂਜੀ।
ਅਤੇ ਕੁਲਵਿੰਦਰ ਵੀਰ ਜੀ ਫਟਾਫਟ ਤਿਆਰ ਹੋ ਕੇ ਦਿੱਲੀ ਤੋਂ ਆ ਗਏ।
ਨਹੀਂ ਨਹੀਂ, ਬਹੁਤ ਵਧੀਆ ਜੀ।
ਅੱਜ ਇਹਨਾਂ ਦੀ ਟ੍ਰੇਨ ਹੈ ਵਾਪਸੀ, ਸਿਰਫ ਪੰਜ ਛੇ ਘੰਟੇ ਹਰਿਮੰਦਰ ਸਾਹਿਬ ਸਵੇਰੇ ਦਰਸ਼ਨ ਕਰਾਏ ਨੇ ਇਹਨਾਂ ਅੰਮ੍ਰਿਤ ਵੇਲੇ।
ਅੱਛਾ, ਠੀਕ ਹੈ ਜੀ, ਠੀਕ ਹੈ।
ਅਤੇ ਬਸ ਇਹੋ ਹੀ ਹੈ ਜੀ, ਸਾਰੇ ਵੀਰਾਂ ਦਾ ਇਸ ਤਰ੍ਹਾਂ ਹੀ ਪਿਆਰ ਬਣਿਆ ਰਹੇ, ਚੜ੍ਹਦੀ ਕਲਾ ਬਣੀ ਰਹੇ ਅਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹੀਏ।
ਚਲੋ ਚਲੋ ਵਧੀਆ ਜੀ। ਹਾਂ, ਜਿੰਨਾ ਕੁ ਸਫ਼ਰ ਅਸੀਂ ਕੱਢਣਾ ਨਾ ਅੱਜ, ਉਹ ਤੋਂ ਅੱਧਾ ਰਹਿ ਜਾਣਾ ਅੱਗੇ, ਜਿਸ ਤਰ੍ਹਾਂ ਸੁਖਵਿੰਦਰ ਭਾਈ ਹੋਣਾਂ ਨੇ ਦੱਸਿਆ ਵਾ, ਲਵਲੀ ਭਾਈ ਨੇ, ਅੱਧੇ ਤੋਂ ਵੀ ਘੱਟ ਰਹੇ ਨੇ।
ਅੱਧੇ ਤੋਂ ਘੱਟ।
ਚਲੋ,
ਸੋਨਹਾਲ,
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਲਓ ਚਲੋ ਜੀ, ਸੁੱਚਾ ਸਿੰਘ ਭਾਜੀ ਆ ਜਾਓ, ਆ ਜਾਓ। ਇਹ ਹੁਣ ਜਥਾ ਜਿਹੜਾ ਨਾ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਗੁਰਦੁਆਰਾ ਸਾਹਿਬ ਤੋਂ ਜਿਹੜਾ ਨਾ ਅਰਦਾਸ ਬੇਨਤੀ ਕਰਕੇ ਨਾ ਤੇ chona mandai lahor ਵੱਲ ਜਿਹੜਾ ਨਾ ਉਹ ਚਾਲੇ ਪਾ ਰਿਹਾ। ਬਾਰਡਰ ਦੇ ਜ਼ੀਰੋ ਲਾਈਨ ਤੱਕ ਸਾਨੂੰ ਪਰਮਿਸ਼ਨ ਮਿਲੀ ਆ, ਉੱਥੋਂ ਤੱਕ ਜਾਵਾਂਗੇ। ਲਓ ਜੀ, ਸਿੰਘਾਂ ਨੇ ਪਾ ਤੇ ਜੇ ਚਾਲੇ। ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਆਪਾਂ ਚੱਲ ਰਹੇ ਹਾਂ ਬ- attari border ਵੱਲ, ਤੇ ਗੁਰੂ ਜਸ ਗਾਉਂਦੇ ਜਿਹੜੇ ਗਾਇਨ ਕਰਦੇ ਸਾਰੇ ਸਿੰਘ ਜਿਹੜੇ ਆ ਨਾ ਵਾਹਿਗੁਰੂ ਵਾਹਿਗੁਰੂ ਕਰਦੇ ਸ਼ਬਦ ਜਪਦੇ ਜਿਹੜੇ ਨਾ ਉਹ ਜਾ ਰਹੇ ਆ।
ਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿ।
ਆਪਾਂ ਹੁਣ ਪਹੁੰਚ ਗਏ ਜੀ ਇੰਡੀਆ ਗੇਟ, ਜਿਹੜਾ ਪਾਕਿਸਤਾਨੋਂ ਆਈਏ ਤਾਂ ਛੇਹਰਟੇ ਤੋਂ ਅੱਗੇ ਜਿਹੜਾ ਇਹ ਗੇਟ ਆਉਂਦਾ। ਅੱਗੇ ਸ਼ਾਮ ਸਿੰਘ ਅਟਾਰੀ ਜੀ ਦੀ ਆ, ਉਹ ਬੁੱਤ ਲੱਗਾ ਆ। ਤੇ ਆਹ ਸਿੰਘ ਸਿੰਘ ਜਿਹੜੇ ਆ ਪਹੁੰਚ ਗਏ। ਸਤਿ ਇਹ ਜਾ ਰਹੇ ਆ ਬਾਰਡਰ ਵੱਲ ਟਰਮੀਨੇਟਰ ਸਾਰਾ। ਸੁਖਵਿੰਦਰ ਗਿੱਲ ਭਾਜੀ ਤੇ ਪੁਰੀ ਸਾਹਿਬ ਤੇ ਮਾਲ ਸਾਹਿਬ ਚੱਲ ਰਹੇ ਜੀ। ਤੇ ਟਰਮੀਨੇਟਰ ਗਰੁੱਪ ਦਾ ਮੇਨ ਜਿਹੜਾ ਵਾ ਉਹ ਜਾਂ ਤੇ ਬਈ ਜਿਹੜੇ ਸਹਿਜਧਾਰੀ ਆ ਜਾਂ ਹਿੰਦੂ ਵੀਰ ਆ ਉਹ ਹੈਲਮਟ ਪਾਉਣਗੇ, ਤੇ ਬਾਕੀ ਜਿਹੜੇ ਆ ਦਸਤਾਰ ਜਿਹੜੀ ਪੂਰੀ ਸਜਾਉਣਗੇ, ਬਾਕੀ ਜੋ ਸਾਈਕਲ ਦੇ ਜਿਹੜੇ ਬਾਕੀ ਰੂਲ ਆ ਉਹ ਵੀ ਫੋਲੋ ਕਰਨਗੇ। ਤੇ ਪੁਰੀ ਸਾਹਿਬ ਆਈ ਚਲੋ ਜੀ ਅੱਗੇ ਆ ਗਏ ਗਿੱਲ ਭਾਜੀ, ਸੁਖਵਿੰਦਰ ਭਾਜੀ ਤੇ ਲਾਡੀ ਮਹਿਲ ਮਾਹਲ, ਇਹ ਇਹਨਾਂ ਦਾ ਸਾਈਕਲ ਵੀ ਦੂਜਾ ਜੇ। ਮਨਜੀਤ ਉੱਪਲ ਜੀ ਤੇ ਚੀਮਾ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਇਹ ਗਰੁੱਪ ਜਿਹੜਾ ਅੱਗੇ ਆ, ਕੁਛ ਗਰੁੱਪ ਪਿੱਛੇ ਹੈਗਾ ਜੀ, ਆਹੋ ਦੋ ਗਰੁੱਪਾਂ 'ਚ। ਤੇ ਸੁੱਚਾ ਸਿੰਘ ਭਾਜੀ ਤੇ ਸੁਖਵਿੰਦਰ ਭਾਜੀ ਸਾਡੇ ਤੇ ਆਰ ਪੀ ਸਿੰਘ ਭਾਜੀ।
ਗ੍ਰੇਟ ਜੀ ਗ੍ਰੇਟ।
ਮੈਂ ਕਿਹਾ ਹੁਣ ਕਵਰੀ ਦਾ, ਹਾਂ ਇਹ ਗੱਲ ਸਹੀ ਹੈ ਜੀ।
ਸੇਵਾ ਸਤਨਾਮ ਵਡਿਆਈ ਹੀ ਪਿਆਰ।
ਆਹ ਵੇਲਾ ਜਿਹੜਾ ਕਿਸੇ ਦੇ ਕਰਮਾਂ 'ਚ ਆਉਂਦਾ ਜੇ। ਆਹ ਹਵੇਲੀ ਰੈਸਟੋਰੈਂਟ ਵੀ ਆ ਤੇ ਦੂਜਾ ਰਿਜ਼ੋਰਟ ਵੀ ਆ। ਆਹ ਗਰੁੱਪ ਸਭ ਤੋਂ ਅੱਗੇ ਚੱਲਣ ਡਿਆ। ਤੇ ਸਾਈਕਲ ਜਿਹੜਾ ਭੁਪਿੰਦਰ ਭਾਜੀ ਆ, ਆਹ ਸਾਈਕਲ ਜਿਹੜਾ ਮੈਂ ਵਿਖਾਣ ਡਿਆ ਨਾ, ਭੁਪਿੰਦਰ ਭਾਜੀ ਜਰਾ ਕੀਮਤ ਦੱਸਿਓ ਇਹਦੀ।
ਕੀਮਤ ਜੀ ਕਰੀਬ ਸਵਾ ਪੰਜ ਦੇ।
ਸਵਾ ਪੰਜ ਦੇ ਲਾਗੇ ਛਾਗੇ। ਤੇ ਇਹਦੇ ਕੁੱਤੇ ਜਰਾ ਖੜਕਾਇਓ ਜਰਾ, ਆਹ ਆਹ ਆਵਾਜ਼ ਵੇਖ ਲਓ ਵੱਖਰੀ ਜੇ। ਹੈਂ, ਇਹ ਤੇ ਮਾੜਾ ਮਾੜਾ ਪੈਡਲ ਤੇ ਭਾਰ ਪਾਈ ਜਾਣ ਭੱਜਾ ਜਾਂਦਾ।
ਇਹ ਜਿਵੇਂ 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 ਸੁਪਰ ਬਾਈਕ ਦੀ ਆਵਾਜ਼ ਆਉਂਦੀ ਨਾ ਭੈੜੀ ਜੀ, ਉਵੇਂ ਇਹਦੀ ਬਾਈਕ।
ਨਹੀਂ ਨਹੀਂ, ਬਹੁਤ ਬਹੁਤ ਪਿਆਰੀ ਲੱਗਦੀ ਜੇ ਆਵਾਜ਼। ਸਾਈਕਲਿਸਟ ਜਿਹੜੇ ਉਹਨਾਂ ਨੂੰ ਪਤਾ ਇਹਦਾ ਕੀ ਮਹੱਤਵ ਆ।
ਬਿਲਕੁਲ ਜੀ ਬਿਲਕੁਲ, ਇਹਦੀ ਇੰਪੋਰਟੈਂਸ ਉਹਨਾਂ ਨੂੰ, ਉਹ ਆਵਾਜ਼ ਵੇਖ ਕੇ ਬੱਚੇ ਕਹਿੰਦੇ ਕਿ ਨਹੀਂ ਅਸੀਂ ਲੈਣਾ।
ਵੱਖਰੀ। ਨਹੀਂ ਨਹੀਂ, ਬਹੁਤ ਵਧੀਆ ਵਧੀਆ ਭਾਜੀ। ਇਹ ਭਾਈ ਸਾਹਿਬ ਜਿਹੜੇ ਨਾ, ਇਹ ਕੁਲਵਿੰਦਰ ਸਿੰਘ ਜੀ, ਇਹ ਦਿੱਲੀ ਤੋਂ ਆਏ ਜੇ ਹਾਂਜੀ, ਜਗਦੀਸ਼ ਸਿੰਘ ਜੀ ਪੁਰੀ ਦੇ ਨਾਲ। ਤੇ ਇਹ ਆਪਾਂ ਅੰਮ੍ਰਿਤਸਰੀਏ ਜਿਹੜੇ ਆ, ਚਲੋ ਜਿੰਨੇ ਵੀ ਆ ਫਿਰ ਵੀ ਹਿੰਮਤ ਕੀਤੀ ਆ, ਜਾ ਰਹੇ ਆ। ਹਾਂਜੀ, ਗੁਰੂ ਸਾਹਿਬ ਦੇ।
ਆਪ ਜੀ ਦੇ ਸਦਕਾ ਸਾਰੇ ਅਸੀਂ ਵੀ ਆ ਗਏ।
ਆਹੋ, ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ ਜੀ। ਆਪਾਂ ਪਹੁੰਚ ਗਏ ਜੀ ਖਾਸੇ। ਤੇ ਆਹ ਸਿੰਘ ਅੱਗੇ ਹੀ ਮੈਂ ਮਿਲ ਲਿਆ ਨਾਲ ਇਹਨਾਂ ਦੇ, ਬਾਕੀ ਸੰਗਤ ਹਾਲੇ ਪਿੱਛੇ ਥੋੜ੍ਹੀ।
ਆਹ ਜਿਹੜੀਆਂ ਹੈਗੀਆਂ ਨਾ, ਅਸੀਂ ਚਰਚਾ ਕਰਨ ਦੇ ਹਾਂ ਸੜਕਾਂ ਦੀ। ਆਹ ਪੁਲ ਆ ਅੱਗੇ ਖਾਸੇ ਤੋਂ ਅੱਗੇ, ਤੇ ਸੜਕਾਂ ਇਹ ਬਣਾਈ ਜਾਣ ਡੇ ਆ ਵੀ ਯੂਰਪ ਤੱਕਰ ਜਿਹੜਾ ਨਾ ਵਪਾਰ ਜਿਹੜਾ ਸੜਕ ਦੇ ਰਾਹੀਂ ਕਰਨਾ। ਉਹ ਸੜਕਾਂ ਬਣਾ ਲੀਆਂ, ਸੰਬੰਧ ਤੋੜੀ ਜਾਂਦੇ ਹੋ। ਜੇ ਸੰਬੰਧ ਹੀ ਨਹੀਂ ਹੈਗਾ, ਸੜਕ ਚੱਲੂ ਕਿਵੇਂ ਬਈ ਤੁਹਾਡੀ? ਹੈਂ, ਜ਼ਮੀਨ ਪੰਜਾਬ ਦੀ ਜਿਹੜੀ ਆ ਉਹ ਮੱਲੀ ਗਈ। ਜਦੋਂ ਇਹਨਾਂ ਸੜਕਾਂ ਨੂੰ ਵੇਖਦੇ ਨੂੰ ਮਨ ਚ ਆਉਂਦਾ, ਯਾਰ ਜੇ ਤਾਂ ਬਣਾਉਣੀਆਂ ਤਾਂ ਅੱਗੇ ਸੰਬੰਧ ਵੀ ਤਿਆਰ ਕਰੋ, ਨਹੀਂ ਹੈਗੇ ਤਾਂ ਫਿਰ ਸੜਕਾਂ ਦਾ ਕਦੋਂ ਢੋਂਗ ਕਰਦੇ ਹੋ?
ਸਾਡੇ ਲਈ ਵੀ ਖੋਲ ਦੇਣਾ, ਅਸੀਂ ਵੀ ਸਾਈਕਲ ਚਲਾ ਕੇ ਆ ਜਾ ਕਰੀਏ।
ਹਾਂਜੀ, ਅਸੀਂ ਵੀ ਸਾਈਕਲ ਚਲਾਵਾਂਗੇ, ਜੇ ਹੋਊਗਾ ਤਾਂ ਫਿਰ ਤਾਂ ਹੀ, ਜੇ ਚੱਲੂ ਤਾਂ ਫਿਰ ਅਸੀਂ ਸਾਈਕਲ ਵੀ ਲੈ ਕੇ ਜਾਇਆ ਕਰਾਂਗੇ।
ਅਸੀਂ ਵੀ ਜਾ ਕੇ
ਜੇ ਅੱਜ ਅਸੀਂ ਚੱਲੇ ਹਾਂ ਵੀ ਸਮਝ ਲਓ ਵੀ chona mandai lahor ਨਹੀਂ ਜਾ ਸਕਦੇ, ਜ਼ੀਰੋ ਲਾਈਨ ਤੋਂ ਵਾਪਸ ਆਏ ਨਾ, ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ gurpurab ਆ, ਤੇ ਜੇ ਸਾਰਾ ਕੁਝ ਖੁੱਲ੍ਹਾ ਹੋਵੇ ਤੇ ਅਸੀਂ ਵੀ ਚੱਲ ਜਾਂਗੇ, ਕਿਉਂ ਨਹੀਂ ਜਾਵਾਂਗੇ। ਸਤਿ ਸ੍ਰੀ ਅਕਾਲ। ਜਥਾ ਨਾ ਪਹੁੰਚ ਗਿਆ ਜੇ। ਇਹ ਲਾਸਟ ਟੋਲ ਆ ਆਪਣਾ ਜਿਹੜਾ ਇੰਡੀਆ ਦਾ, ਜਿਹੜਾ ਨਾ ਲਾਸਟ ਟੋਲ ਖਾਸੇ ਤੋਂ ਅੱਗੇ ਜਿਹੜਾ ਸਾਡਾ ਟੋਲ ਜਿਹੜਾ ਨਾ ਆਪਾਂ ਲੰਘ ਲਿਆ ਜੇ। ਅੱਗੇ ਘਰਿੰਡੇ ਦੇ ਲਾਗੇ ਖਲੋਣਾ। ਆਹ ਜਿਹੜੇ ਸਿੰਘ ਅੱਗੇ ਜਾਣ ਡੇ ਕਾਫੀ ਆ। ਮੈਂ ਹੁਣ ਪਹਿਲਾਂ ਪਿੱਛੇ ਆ ਜਾਂਦਾ, ਪਿੱਛੋਂ ਫੇਰ ਅੱਗੇ ਜਾਣਾ ਉਹ ਲਾਗੇ। ਤੇ ਆਹ ਜੇ ਸਿੰਘ ਜਾਣਦੇ। ਆਹ ਜਿਹੜਾ ਪੈਲਸ ਆ ਨਾ, ਬੜਾ ਸ਼ਾਂਤ ਤੇ ਕੂਲ ਹੈਗਾ ਇਹ, ਬਹੁਤ ਵਧੀਆ ਲੱਗਦਾ ਜਦੋਂ ਇੱਥੋਂ ਲੰਘੀਦਾ ਨਾ, ਤੇ ਇਹਦੀ ਦਿੱਖ ਜਿਹੜੀ ਨਾ ਆਪਣੇ ਆਪ ਖਿੱਚ ਜਿਹੜੀ ਆ ਪਾਉਂਦੀ ਆ। ਭਾਜੀ ਆਹ ਵੇਖੋ, ਅੱਜ ਪੂਰੀ ਸਜਾਵਟ ਕੀਤੀ ਨਾ ਪੁਰੀ ਸਾਹਿਬ ਆ ਗਏ, ਸੁਖਵਿੰਦਰ ਭਾਜੀ ਤੇ
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿ।
ਪਿਆਰੇ। ਅੱਜ ਸੰਗਤ ਆ ਬੀੜ ਸਾਹਿਬ ਦੀ, ਉਹਨਾਂ ਨੇ ਲੰਗਰ ਲਾਇਆ ਤੇ ਉਹਨਾਂ ਨੇ ਸਗੋਂ ਉਚੇਚ ਕੀਤੀ ਆ ਵੀ ਤੁਸੀਂ ਸਿੰਘੋ ਸਾਰੇ ਇੱਥੋਂ ਹੋ ਕੇ ਜਾਓ ਜੇ। ਬਹੁਤ ਕਰਮਾਂ ਵਾਲੇ ਆ ਜੀ ਅੱਜ ਸਾਨੂੰ ਆ ਸੁਖਵਿੰਦਰ ਭਾਈ ਤੇ ਪੁਰੀ ਸਾਹਿਬ ਦੀ ਜਿਹੜੀ ਆ ਹਿੰਮਤ ਆ ਵੀ ਸਾਨੂੰ ਲੈ ਕੇ ਜਾ ਰਹੇ ਆ ਇਹ ਜ਼ੀਰੋ ਲਾਈਨ ਤੇ। ਹੈਂ, chona mandai lahor ਨਹੀਂ ਜਾ ਸਕਦੇ ਤੇ ਉਹਦੇ ਲਾਗੇ ਛਾਗੇ ਤੋਂ ਪਹੁੰਚ ਸਕਦੇ। ਲੰਗਰ ਨਹੀਂ, ਇਹ ਸਪੈਸ਼ਲ ਸਾਡੇ ਲਈ ਲੈ ਕੇ ਆਏ ਵੀ, ਬਹੁਤ ਉਚੇਚ ਕੀਤੀ ਆ ਵੀ ਸਿੰਘਾਂ ਨੇ। ਹਾਂਜੀ, ਬਹੁਤ ਧੰਨਵਾਦ ਵੀ ਸਿੰਘੋ ਤੁਹਾਡਾ। ਹੈਂ, ਮਗਰ ਸੂਰਜ ਚੜ੍ਹਨ ਡਿਆ ਜੇ। ਹਾਂਜੀ, ਤੇ ਅਸੀਂ ਪਹੁੰਚ ਚੱਲੇ ਹੁਣ ਅਟਾਰੀ, ਅੱਗੇ ਥੋੜ੍ਹਾ ਜਿਹਾ ਰਹਿ ਜਾਣਾ ਬਾਰਡਰ ਤੇ ਖਿੱਚਿਆ। ਆਪਾਂ ਪਹੁੰਚ ਗਏ ਜੀ ਅਟਾਰੀ, ਸ਼ਾਮ ਸਿੰਘ ਅਟਾਰੀ ਦਾ ਪਿੰਡ। ਇੱਧਰ ਉਹਨਾਂ ਦੀਆਂ ਅੱਗੇ ਸਾਰੀਆਂ ਜਗੀਰਾਂ ਤੇ ਉਹਨਾਂ ਦੇ ਜਿਹੜੇ ਸਥਾਨ। ਇਸਲਾਮਾਬਾਦ ਤਿੰਨ ਸੌ ਬਾਈ ਕਿਲੋਮੀਟਰ, ਲਾਹੌਰ ਚੌਵੀ ਕਿਲੋਮੀਟਰ, ਅੰਮ੍ਰਿਤਸਰ ਨਾਲੋਂ ਘੱਟ, ਤੇ ਭਾਰਤ ਜਿਹੜੀ ਸੀਮਾ ਦੋ ਕਿਲੋਮੀਟਰ। ਆਪਾਂ ਪਹੁੰਚ ਗਏ ਜੀ ਬਾਰਡਰ ਤੇ। ਹਾਂਜੀ, ਆਹ ਸੜਕ ਬਹੁਤ ਵਧੀਆ ਲੱਗਦੀ ਆ, ਦੋਵੇਂ ਪਾਸੇ ਪੁਰਾਣੇ ਦਰਖਤ ਆ ਤੇ ਕਾਫੀ ਸਿੰਘ ਹਾਲੇ ਪਿੱਛੇ ਆ, ਕਿਉਂਕਿ ਟਾਈਮ ਹੋਣ ਡਿਆ ਨਾ, ਸਾਢੇ ਛੇ ਵਜੇ ਦਾ ਟਾਈਮ ਲਿਆ ਸੀ, ਪਰਮਿਸ਼ਨ ਲਈ ਸੀ ਅੱਗੇ ਜਾਣ ਦੀ, ਤੇ ਉਹ ਫੋਨ ਉੱਧਰੋਂ ਆ ਚੁੱਕਾ ਭਾਈ ਸਾਹਿਬ ਨਾਲ, ਉਹਨਾਂ ਨੂੰ ਵਿਚਾਰਿਆਂ ਨੂੰ ਫੋਨ ਆਇਆ ਤੇ ਉਹ ਤਾਂ ਖਿੱਚ ਕੇ ਲਿਆਉਂਦੇ ਹੁਣ। ਬਾਰਡਰ 'ਤੇ ਆਪਾਂ ਪਹੁੰਚ ਚੁੱਕੇ ਆ ਤੇ
ਡਿਪਾਰਟਮੈਂਟ ਹੁਣ ਅੱਜ ਕੱਲ੍ਹ ਤੇ ਇਹੋ ਹੀ ਆ।
ਕੁਛ ਸਪੈਸ਼ਲ ਪਰਮਿਸ਼ਨ ਆ ਤੇ ਸਿੰਘ ਜਾਣਦੇ ਆ ਅੱਗੇ ਜ਼ੀਰੋ ਲਾਈਨ 'ਤੇ। ਨੋਰਮਲੀ ਆਪਾਂ ਨਾ ਇੱਥੋਂ ਹੋ ਕੇ ਚੱਲ ਜਾਂਦੇ ਆ, ਤੇ ਅੱਜ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਉਤਸਵ ਆ ਤੇ ਸਪੈਸ਼ਲ ਇਹਨਾਂ ਪਰਮਿਸ਼ਨ ਲਈ ਲਈ ਆ। ਬਹੁਤ ਧੰਨਵਾਦ ਇਹਨਾਂ ਦਾ, ਸਾਨੂੰ ਇੱਥੋਂ ਤੱਕ ਜਿਹੜਾ ਆਉਣ ਦਾ ਨਾ ਅੱਜ ਮੌਕਾ ਮਿਲਿਆ ਜੇ। ਜਿਹੜੀ ਜਗ੍ਹਾ 'ਤੇ ਆਪਾਂ ਖੜ੍ਹੇ ਆ ਨਾ ਜੀ, ਇਹ ਉਹ ਸਥਾਨ ਆ ਵੀ ਜਿੱਥੇ ਉਹ ਅੱਗੇ ਜਾ ਕੇ ਨਾ ਉਹ ਪਰੇਡ ਹੁੰਦੀ ਆ, ਆਹ ਜਿਹੜੀ ਜਗ੍ਹਾ, ਅਤੇ ਇਹਦੇ ਬਾਹਰ ਜਿਹੜੀ ਆ ਆਹ ਜਗ੍ਹਾ ਵਾ ਜਿਹੜੀ ਅਸੀਂ ਨੋਰਮਲੀ ਇੱਥੋਂ ਤੱਕ ਪਹੁੰਚਦੇ ਨਹੀਂ, ਅਤੇ ਚਲੋ ਅੱਜ ਇੱਥੋਂ ਤੱਕ ਆਏ ਆ, ਬਹੁਤ ਵਧੀਆ। ਇਹ ਸਾਹਮਣੇ ਤੇ ਆਪਣਾ ਆਹ ਇੰਡੀਆ ਦੀ ਆ ਗਈ। ਆਹ ਤੁਸੀਂ ਅੱਗੇ ਵੇਖੋਗੇ ਨਾ, ਆਹ ਜਿਹੜਾ ਉਰਦੂ 'ਚ, ਅਤੇ ਉਹ ਸਾਹਮਣੇ ਉਹਨਾਂ ਦਾ ਪਵੇਲੀਅਨ ਆ, ਉਰਦੂ 'ਚ ਲਿਖਿਆ ਉਹਨਾਂ ਨੇ, ਅਤੇ ਖੈਰ ਉਰਦੂ 'ਚ ਨਹੀਂ ਪੜ੍ਹਿਆ ਜਾਂਦਾ। ਅਤੇ ਆਹ ਉਰਲੇ ਪਾਸੇ ਜਿੱਥੇ ਆਪਾਂ ਖੜ੍ਹੇ ਹਾਂ, ਇਹ ਆਪਣਾ ਹੈ ਨਾ ਆਹ ਜਿਹੜਾ ਇਹ I love India, I love India.
ਹਾਂਜੀ। ਹਾਂ।
ਇੱਥੇ ਫੋਟੋ ਮੇਰੇ ਖਿਆਲ ਕਿੰਨੀ ਖਿੱਚੀ ਗਈ ਹੋਣੀ ਆ ਪਤਾ ਨਹੀਂ ਗਾ, ਪਰ ਬਹੁਤ ਲੋਕਾਂ ਨੇ ਹੁਣ ਵੀ ਜਿਹੜੀ ਹੈ ਨਾ ਇਹਨਾਂ ਨੇ ਖਿਚਾਈ ਆ।
ਇੱਧਰ ਆ।
ਥੋੜ੍ਹੇ ਸਮੇਂ ਬਾਅਦ ਅਰਦਾਸ ਬੇਨਤੀ ਜਿਹੜਾ ਅੱਜ ਦਾ ਮੁੱਖ ਜਿਹੜਾ ਆਦੇਸ਼ ਆ ਉਹ ਹੋਣੀ ਆ, ਅਤੇ ਜਿਹੜਾ ਰਹਿੰਦਾ ਹੁਣ ਸਮਾਂ ਉਹ 'ਚ ਇਹਨਾਂ ਨੇ ਕੁਛ ਆ ਯਾਦਗਾਰੀ ਪਲ ਜਿਹੜੇ ਨਾ ਕੈਮਰੇ 'ਚ ਕੈਦ ਕਰਾਏ।
ਕੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਗਨ ਨਾ ਕਹੂ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਿਓ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਜੀ ਧਿਆਈਏ, ਜਿਸ ਡਿਠਿਆਂ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰੀਏ ਘਰ ਨੌ ਨਿਧਿ ਆਵੇ ਤਾਏ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪੰਥ ਦੇ ਵਾਲੀ ਚਿੱਟਿਆਂ ਬਾਜਾਂ ਵਾਲੇ ਸਰਬੰਸ ਦਾਨੀ ਪਿਤਾ, ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹ ਜੀ ਕੇ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ।
ਵਾਹਿਗੁਰੂ ਵਾਹਿਗੁਰੂ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਧੰਨ ਸਰਬੰਸ ਦਾਨੀ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਦਸਾਂ ਗੁਰੂਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ, ਧੰਨ ਧੰਨ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ। ਆਪ ਜੀ ਨੇ ਅਪਾਰ ਕਿਰਪਾ ਬਖਸ਼ਿਸ਼ ਕੀਤੀ ਹੈ। ਚੜ੍ਹਦੀਆਂ ਕਲਾ 'ਚ ਰੱਖੋ ਆਪਣੇ ਬੱਚਿਆਂ ਨੂੰ ਪਾਤਸ਼ਾਹ ਜੀ, ਜੋ ਅੱਜ gurpurab ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਮਹਾਨ gurpurab ਚਾਰ ਸੌ ਇਕਾਨਵੇਂ ਮਨਾ ਰਹੀ ਹੈ ਸੰਗਤ ਪਾਤਸ਼ਾਹ ਜੀ ਸਾਰੇ ਵਿਸ਼ਵ 'ਚ। ਇਸ ਵੇਲੇ ਟਰਬੀਨੇਟਰ ਦਾ ਜਥਾ ਪਾਤਸ਼ਾਹ ਜੀ ਹਾਜ਼ਰ ਹੈ ਭਾਰਤ ਪਾਕ ਬਾਰਡਰ ਤੇ ਪਾਤਸ਼ਾਹ ਜੀ, ਜ਼ੀਰੋ ਲਾਈਨ ਦੇ ਕਰੀਬ chona mandai lahor, ਜਿੱਥੇ ਆਪ ਜੀ ਨੇ ਅਵਤਾਰ ਧਾਰਿਆ, ਉਸ ਸਥਾਨ ਨੂੰ ਪਾਤਸ਼ਾਹ ਜੀ ਮਨ 'ਚ ਭਾਵ ਬਣਾ ਕੇ ਨਤਮਸਤਕ ਹੋ ਰਹੇ ਹਾਂ ਪਾਤਸ਼ਾਹ ਜੀ। ਖੁੱਲ੍ਹੇ ਦਰਸ਼ਨ ਦਿਦਾਰੇ ਬਖਸ਼ੋ ਸਾਰੀ ਸੰਗਤ ਨੂੰ ਪਾਤਸ਼ਾਹ ਜੀ, ਸੇਵਾ ਕਰਨ ਦਾ ਉੱਦਮ ਬਖਸ਼ੋ, ਚੜ੍ਹਦੀਆਂ ਕਲਾ 'ਚ ਰੱਖੋ ਪਾਤਸ਼ਾਹ ਜੀ। ਗੁਰੂ ਰਾਮਦਾਸ ਜੀ ਆਪਣੀ ਮਿਹਰਾਂ ਭਰਿਆ ਹੱਥ ਸਾਰੇ ਹੀ ਬੱਚਿਆਂ ਤੇ, ਸਾਰੇ ਹੀ ਵੀਰਾਂ ਤੇ, ਸ੍ਰਿਸ਼ਟੀ ਤੇ ਪਾਤਸ਼ਾਹ ਜੀ, ਸਾਰਿਆਂ ਤੇ ਹੀ ਪਾਤਸ਼ਾਹ ਜੀ ਆਪਣਾ ਹੱਥ ਕਾਇਮ ਰੱਖੋ। ਜੋ ਉੱਥੇ ਸੇਵਾ ਕਰ ਰਹੇ ਹਨ ਬੀ ਐਸ ਐਫ ਦੇ ਅਫਸਰ ਸਾਰੇ ਹੀ ਪਾਤਸ਼ਾਹ ਜੀ, ਸੋਲਜਰ ਸਾਡੇ ਸਿਪਾਹੀ ਬਾਰਡਰਾਂ ਦੇ ਰਾਖੇ, ਸਾਰਿਆਂ ਤੇ ਹੀ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਿਓ। ਗੁਰੂ ਰਾਮਦਾਸ ਰਾਖੋ ਸਰਨਾਈ ਪਾਤਸ਼ਾਹ ਜੀ, ਇੱਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਨਾਈ। ਆਪਣਾ ਮਾਰਗਦਰਸ਼ਨ ਦਿੰਦੇ ਰਹੋ। ਇਸੇ ਤਰ੍ਹਾਂ ਹੀ ਜੋ ਪਾਤਸ਼ਾਹ ਜੀ ਸੇਵਾਵਾਂ ਟਰਬੀਨੇਟਰ ਦੇ ਜੋ ਹੈੱਡ ਨੇ ਸਰਦਾਰ ਜਗਦੀਪ ਸਿੰਘ ਪੁਰੀ ਜੀ ਨੇ ਪਾਤਸ਼ਾਹ ਜੀ, ਸਾਰੇ ਵਿਸ਼ਵ 'ਚ, ਸਾਰੇ ਦੇਸ਼ 'ਚ ਪਾਤਸ਼ਾਹ ਜੀ ਵਾਤਾਵਰਨ ਦੀ ਸ਼ੁੱਧੀ ਲਈ, ਸਵਰੂਪ ਦੀ ਸੰਭਾਲ ਲਈ, ਸਿਹਤ ਦੀ ਸੰਭਾਲ ਲਈ ਪਾਤਸ਼ਾਹ ਜੀ ਜੋ ਸਾਈਕਲ ਰਾਈਡਾਂ ਜਥਿਆਂ ਦੇ ਰੂਪ 'ਚ ਜਾਂਦੇ ਹਨ, ਉਹਨਾਂ ਦੇ ਚੜ੍ਹਦੀਆਂ ਕਲਾ 'ਚ ਰੱਖੋ। ਆਪ ਹੀ ਮਾਰਗਦਰਸ਼ਨ ਕਰੋ ਵੀਰ ਜੀ ਨੂੰ, ਚੜ੍ਹਦੀਆਂ ਕਲਾ ਤੰਦਰੁਸਤੀ ਦੀਆਂ ਦਾਤਾਂ ਬਖਸ਼ੋ। ਇਸ ਵੇਲੇ ਪਾਤਸ਼ਾਹ ਜੀ ਆਪ ਜੀ ਦਾ ਪਾਤਸ਼ਾਹ ਜੀ ਭਾਵ, ਆਪ ਜੀ ਦਾ ਪਿਆਰ ਸਾਰੀ ਹੀ ਸੰਗਤ ਬੜੇ ਹੀ ਪ੍ਰੇਮ ਨਾਲ ਮੰਨ ਕੇ ਪਾਤਸ਼ਾਹ ਜੀ ਆਈ ਹੈ, ਰਸਤਾ ਪਾਤਸ਼ਾਹ ਜੀ ਲੈ ਕੇ ਆਈ ਹੈ। ਸਾਰਿਆਂ ਨੂੰ ਪਾਤਸ਼ਾਹ ਜੀ ਆਪ ਜੀ ਨੂੰ ਪ੍ਰਵਾਨ ਹੋਇਆ। ਸਾਧ ਸੰਗਤ ਨੂੰ ਸਾਰਾ ਪ੍ਰਸ਼ਾਦ ਪਾਤਸ਼ਾਹ ਜੀ ਰਸਨਾ ਲਾਇਕ ਹੋਵੇ। ਅੰਗ ਸੰਗ ਸਹਾਈ ਰਹਿਣਾ, ਚੜ੍ਹਦੀਆਂ ਕਲਾ 'ਚ ਰੱਖਣਾ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਸ ਕਰਨਾ, ਸਹੀ ਪਿਆਰੇ ਮਿਲੋ ਜਿੰਨਾ ਮਿਲਿਆ ਆਪ ਜੀ ਕਾ ਨਾਮ ਚੇਤਾ ਹੋਏ। ਨਾਨਕ ਨਾਮ ਚੜ੍ਹਦੀ ਕਲਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰ ਸ਼ੁਕਰ ਹੈ ਬਾਦਸ਼ਾਹ ਜੀ, ਗੁਰੂ ਰਾਮਦਾਸ ਜੀ ਚੜ੍ਹਦੀਆਂ ਕਲਾ।
ਅਰਦਾਸ ਬੇਨਤੀ ਹੋਈ ਹੈ ਜੀ, ਸੁਖਵਿੰਦਰ ਸਿੰਘ ਜੀ ਨੇ ਅਰਦਾਸ ਕੀਤੀ ਆ, ਕਿਉਂਕਿ ਅਸੀਂ ਇੱਥੋਂ
ਆਨੰਦ ਆ ਗਿਆ ਜੀ।
ਬਸ ਤੁਹਾਡੀ ਸਾਰੀ ਰਹਿਨਮਾਈ।
ਅੱਗੇ ਤੇ ਜਾ ਨਹੀਂ ਸਕਦੇ, ਤੇ ਸਮਝ ਲਓ ਇੱਥੋਂ ਸਾਡੀ ਹਾਜ਼ਰੀ ਆ chona mandai lahor ਜਿਹੜੀ ਆ ਨਾ, ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਜਿੱਥੇ ਜਨਮ ਹੋਇਆ, ਉੱਥੇ ਸਾਡੀ ਜਿਹੜੀ ਆ ਉਹ
Thank you so much sir. ये पहली बार मन में आया कि बाबा जी का उधर बर्थ हुआ था तो उनका भाव लेके।
ਗੁਰੂ ਰਾਮਦਾਸ ਜੀ ਦਾ ਜੋ ਗੁਰਦੁਆਰਾ ਹੈ।
ਪ੍ਰਵਾਨ ਮਹਾਰਾਜ ਕਰਨ ਲਈ ਖੜੇ ਅਸੀਂ ਬਿਲਕੁਲ ਜ਼ੀਰੋ ਲਾਈਨ ਤੇ। ਤੇ ਮੇਰੇ ਨਾਲ ਸਰਦਾਰ ਜਗਦੀਸ਼ ਸਿੰਘ ਜੀ ਜਿਹੜੇ ਆ ਪੂਰੀ ਜਿਹੜੇ ਆ ਉਹ ਨਾਲ ਆ ਮੇਰੇ, ਤੇ ਇਹਨਾਂ ਨੇ ਹੀ ਟਰਬੀਨੇਟਰ ਜਿਹੜਾ ਗਰੁੱਪ ਆ ਨਾ ਉਹ ਤਿਆਰ ਕੀਤਾ। ਇਹ ਅੱਜ ਇਹਨਾਂ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਆ ਵੀ ਇੱਥੋਂ ਤੱਕ ਸਾਨੂੰ ਲੈ ਕੇ ਆਏ, ਸਪੈਸ਼ਲ ਉਹਨਾਂ ਪਰਮਿਸ਼ਨ ਦਵਾਈ ਆ, ਤੇ ਅੱਜ ਦੇ ਦਿਨ ਲਈ ਇਹਨਾਂ ਦਾ ਬਹੁਤ ਧੰਨਵਾਦ। ਬਾਕੀ ਮੈਂ ਇਹ ਜ਼ਰੂਰ ਕਹੂੰਗਾ ਵੀ ਥੋੜ੍ਹਾ ਇਹਨਾਂ ਸਪਸ਼ਟ ਕਰਨ ਆਪਣਾ ਜਿਹੜਾ ਟਰਮੀਨੇਟਰ ਗਰੁੱਪ ਆ ਉਹਦੇ ਬਾਰੇ ਵੀ ਇਹ ਕੀ ਇਹਦਾ ਮਿਸ਼ਨ ਆ ਤੇ ਕਿਵੇਂ ਸ਼ੁਰੂ ਹੋਇਆ। ਹਾਂਜੀ
ਆਜੋ ਆਜੋ, ਤੁਸੀਂ ਆਜੋ।
ਹਾਂਜੀ ਭਾਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ Turbanators ਦਾ ਪੈਡਲਰ ਸਾਈਕਲਿੰਗ ਗਰੁੱਪ ਜਿਹੜਾ ਅਸੀਂ ਸ਼ੁਰੂਆਤ ਕੀਤੀ ਸੀ, ਉਹ ਦੋ ਹਜ਼ਾਰ ਸੋਲਾਂ ਦੇ ਵਿੱਚ ਦਿੱਲੀ ਦੇ ਵਿੱਚ ਕੀਤੀ ਸੀਗੀ, ਤੇ ਜਿਹੜਾ ਉਹਦਾ ਮੁੱਖ ਮੰਤਵ ਹੈਗਾ ਉਹ ਸਿਹਤ ਔਰ ਸਰੂਪ ਦੀ ਸੰਭਾਲ ਨੂੰ ਲੈ ਕੇ ਅਸੀਂ ਇਸ ਮਿਸ਼ਨ ਤੇ ਚੱਲੇ ਹੋਏ ਹਾਂ।
ਹਾਂਜੀ, ਸੰਭਾਲ, ਠੀਕ ਹੈ ਜੀ।
ਤੇ ਜਿਹੜੇ ਲਾਈਕ ਮਾਈਂਡਡ ਲੋਕ ਨੇ, ਜਿਹੜੇ ਲਾਈਕ ਮਾਈਂਡਡ ਸਾਡੇ ਸਾਥੀ ਨੇ, ਉਹ ਨਾਲ ਨਾਲ ਜੁੜਦੇ ਗਏ ਤੇ ਕਾਰਵਾਂ ਸਾਡਾ ਵੱਧਦਾ ਗਿਆ।
ਹਾਂਜੀ ਹਾਂਜੀ, ਵਾਧਾ ਗਿਆ।
ਤੇ ਬਹੁਤ ਸਾਨੂੰ ਖੁਸ਼ੀ ਹੈ ਕਿ ਜੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਸਾਡੀ ਟੀਮ ਨੇ ਨਾ, ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕਰ ਰਹੇ ਔਰ ਔਰ ਸਰਦਾਰ ਸੁਖਵਿੰਦਰ ਸਿੰਘ ਸੋਹਲ ਦੀ ਅਗਵਾਈ ਦੇ ਵਿੱਚ ਹੇਠਾਂ ਇਹ ਜਿਹੜੇ ਉਪਰਾਲੇ ਹੋ ਰਹੇ ਹੈ, ਕਾਰਜ ਹੋ ਰਹੇ ਹੈ, ਤੇ ਬਹੁਤ ਹੀ ਸ਼ਲਾਘਾਯੋਗ ਹੈ।
ਹਾਂਜੀ
ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਅੱਜ ਤੇ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਹੈ ਤੇ ਸੋਹਲ ਸਾਹਿਬ ਜੀ ਦਾ ਵੀ ਜਨਮ ਦਿਨ ਹੈਗਾ, ਤੇ ਇਹਨਾਂ ਦੇ ਮਨ ਦੇ ਵਿੱਚ ਇੱਕ ਫੁਰਨਾ ਆਇਆ ਕਿ ਵੀ ਗੁਰੂ ਰਾਮਦਾਸ ਪਾਤਸ਼ਾਹ ਦਾ ਜਿਹੜਾ ਜਨਮ ਸਥਾਨ ਲਾਹੌਰ ਚੂਨਾ ਮੰਡੀ ਹੈਗਾ, ਤੇ ਇੰਟਰਨੈਸ਼ਨਲ ਬਾਰਡਰ ਰਿਸਟ੍ਰਿਕਸ਼ਨ ਦੀ ਵਜ੍ਹਾ ਕਰਕੇ ਅਸੀਂ ਉਧਰ ਤੇ ਅਸੀਂ ਨਹੀਂ ਜਾ ਸਕਦੇ, ਲੇਕਿਨ ਜਿੰਨਾ ਕੁ ਵੀ ਕਲੋਜ਼ੈਸਟ ਪੁਆਇੰਟ ਹੋ ਸਕਦਾ ਸੀਗਾ, ਜਿਹੜਾ ਕਿ ਹੁਣ ਜ਼ੀਰੋ ਲਾਈਨ ਦੇ ਅਸੀਂ ਕਰੀਬ ਖੜ੍ਹੇ ਹੈਗੇ ਹਾਂ, ਤੇ ਇੱਥੋਂ ਹੀ ਅਸੀਂ ਨਤਮਸਤਕ ਹੋਏ ਹਾਂ, ਇੱਥੋਂ ਹੀ ਅਰਦਾਸ ਕੀਤੀ ਹੈ ਆਪਣੀ ਮਨ ਦੀ ਭਾਵਨਾ ਨੂੰ ਲੈ ਕੇ ਕਿ ਗੁਰੂ ਮਹਾਰਾਜ ਸਾਨੂੰ ਖੁੱਲ੍ਹੇ ਦਰਸ਼ਨ ਦਿਦਾਰੇ ਬਖਸ਼ੋ, ਕਿ ਜਿਸ ਤਰ੍ਹਾਂ ਆਪਣਾ ਡੇਰਾ ਬਾਬਾ ਨਾਨਕ ਤੋਂ ਕਰਤਾਰਪੁਰ ਸਾਹਿਬ ਦੇ ਲਾਂਘੇ ਖੁੱਲ੍ਹੇ ਨੇ, ਤੇ ਇਸੇ ਤਰ੍ਹਾਂ ਇਸੇ ਇਹ ਵੀ ਕੋਈ ਐਸਾ ਪਲ ਆਵੇ ਕਿ ਆਪਾਂ ਸਾਈਕਲ 'ਤੇ ਜਾ ਸਕੀਏ ਜਾਂ ਕਿੱਦਾਂ ਵੀ ਆਪਾਂ ਜਾ ਸਕੀਏ।
ਹਾਂ ਹਾਂ, ਲੱਗ ਗਿਆ। ਹੂੰ ਹੂੰ ਹਾਂ ਹਾਂ, ਇਹ ਵੀ ਖੁੱਲਣ। ਹਾਂ
ਤੇ ਬਹੁਤ ਸਾਡੀ ਉਮੀਦਾਂ ਹੈਗੀਆਂ ਨੇ, ਤੇ ਗੁਰੂ ਪਾਤਸ਼ਾਹ ਅੱਗੇ ਅਸੀਂ ਅਰਦਾਸ ਕੀਤੀ ਹੈ।
ਹਾਂਜੀ ਬਿਲਕੁਲ ਵਧੀਆ ਜੀ। ਇਹ ਪੁਰੀ ਸਾਹਿਬ ਤੁਹਾਡਾ ਬਹੁਤ ਧੰਨਵਾਦ। ਆਹ ਤਾਂ ਹਿੱਸਾ ਸਾਡਾ ਹੀ ਜਿਹੜਾ ਅਸੀਂ ਅੱਜ ਤੈਅ ਕਰ ਲਿਆ, ਤੇ ਅੱਗੇ ਮਹਾਰਾਜ ਕਿਰਪਾ ਕਰੇ ਇਹਨਾਂ ਦੋਵਾਂ ਮੁਲਕਾਂ ਦੇ ਜਿਹੜੇ ਨਾ ਸੰਬੰਧ ਵਧੀਆ ਹੋਣ ਤੇ ਗੁਰੂ ਸਾਹਿਬ ਕਿਰਪਾ ਕਰਨ, ਕੋਈ ਟਾਈਮ ਆਵੇ ਵੀ ਅੱਗੇ ਵੀ ਅਸੀਂ ਜਿਹੜਾ ਜਿਹੜਾ ਰਹਿੰਦਾ ਮੇਰਾ ਅਠਾਰਾਂ ਵੀਹ ਕਿਲੋਮੀਟਰ ਜਿਹੜਾ ਰਹਿ ਗਿਆ ਨਾ
ਅੱਗੇ ਕਿਰਪਾ ਕਰਨੀ। ਹਾਂਜੀ, ਅੱਛਾ, ਬਿਲਕੁਲ
ਹਾਂ, ਉਹ ਸਾਈਕਲਾਂ ਤੇ ਜਾ ਸਕੀਏ।
ਸਫ਼ਰ, ਉਹ ਵੀ ਅਸੀਂ ਅੱਗੇ ਸਾਈਕਲਾਂ ਤੇ ਜਾਈਏ ਤੇ ਗੁਰੂ ਸਾਹਿਬ ਦੇ ਜਿਹੜੇ ਆ ਨਾ ਉਹ ਨਤਮਸਤਕ ਹੋਈਏ
ਨਤਮਸਤਕ
ਰਣਜੀਤ ਜੀ, ਅਰਦਾਸ 'ਚ ਬੜੀ ਵੱਡੀ ਤਾਕਤ ਹੁੰਦੀ ਹੈ।
ਉੱਥੇ ਜਾ ਕੇ। ਬਹੁਤ ਹਾਂ,
ਮੈਂ ਦੱਸਣਾ ਚਾਹੁੰਦਾ, ਜਿਹੜਾ ਮਹਾਰਾਜ ਦੇ ਬਚਨ ਹੈ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ
ਸੋਈ
ਸੋਈ ਸੋਈ ਦੇਵੇ,
ਦੇਵੇ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ
ਉਹ ਹਾਂ ਸੱਚ
ਸੱਚ ਹੋ
ਹੋਵੇ।
ਹੋਵੇ।
ਇਹ ਈਹਾ ਊਹਾ ਸੀ, ਇਹ ਜ਼ੀਰੋ ਪੁਆਇੰਟ ਤੇ ਅਸੀਂ ਨਹੀਂ ਆ ਸਕਦੇ ਸੀ। ਇਹ ਗੁਰੂ ਰਾਮਦਾਸ ਨੇ ਜੇ ਭਾਵ ਆਇਆ ਚੂਨਾ ਮੰਡੀ ਲਾਹੌਰ ਦਾ, ਤੇ ਮਹਾਰਾਜ ਨੇ ਸਾਨੂੰ ਲਾਗੇ ਤੋਂ ਲਾਗੇ ਲੈ ਆਂਦਾ।
ਹਾਂ ਹਾਂ,
ਤੇ ਜੇ ਅਰਦਾਸ ਅੱਜ ਹੋਈ ਹੈ, ਜਨ ਕੀ ਅਰਦਾਸ ਜਿਹੜੀ ਬਿਰਥਾ ਨਹੀਂ ਜਾਂਦੀ।
ਹਾਂਜੀ ਹਾਂਜੀ, ਤੇ
ਹੁਣ ਗੁਰੂ ਸਾਹਿਬ ਕਿਰਪਾ ਕਰਨ। ਮੈਂ ਤੇ ਚਾਹੁੰਦਾ ਕਿ ਸ਼ਤਾਬਦੀ ਜਿਹੜੀ ਆਉਣੀ ਹੈ ਅੱਜ ਤੋਂ ਨੌ ਸਾਲ ਬਾਅਦ ਹੈ ਜੀ, ਚਾਰ ਸੌ ਇਕਾਨਵੇਂ।
ਜੀ, ਹਾਂ, ਚਾਰ ਸੌ ਇਕਾਨਵੇਂ ਪੰਜ।
ਤੇ ਮੇਰੇ ਮਨ 'ਚ ਇਹ ਭਾਵ ਹੈ ਕਿ ਗੁਰੂ ਸਾਹਿਬ ਕਿਰਪਾ ਕਰਨ, ਦੋਵੇਂ ਮੁਲਕ ਬਹੁਤ ਹੀ ਪ੍ਰੇਮ ਮੁਹੱਬਤ ਨਾਲ ਲਾਂਘਾ, ਜਿਸ ਤਰ੍ਹਾਂ ਤੁਸੀਂ ਦੱਸਿਆ ਖੁੱਲ੍ਹਿਆ ਕਰਤਾਰਪੁਰ ਸਾਹਿਬ ਦਾ, ਇੱਧਰ chona mandai lahor, ਨਨਕਾਣਾ ਸਾਹਿਬ, ਪੰਜਾ ਸਾਹਿਬ, ਗੁਰਧਾਮ ਗੁਰੂ ਨਾਨਕ ਸਾਹਿਬ ਦੇ, ਗੁਰੂ ਰਾਮਦਾਸ ਜੀ ਦੇ, ਗੁਰੂ ਅਰਜਨ ਸਾਹਿਬ ਦੇ ਡੇਰਾ ਸਾਹਿਬ ਸ਼ਹੀਦੀ ਸਥਾਨ, ਸੋ ਉਹ ਸਾਰੇ ਸਥਾਨਾਂ ਤੇ ਅਸੀਂ ਖੁੱਲ੍ਹੇ ਦਰਸ਼ਨ ਦਿਦਾਰੇ ਕਰ ਸਕੀਏ।
ਹਾਂ, ਇਹ ਵੀ ਹਾਂ ਹਾਂ ਹਾਂ, ਖੁੱਲ੍ਹੇ
ਹਰ ਗੁਰਸਿੱਖ ਦੀ, ਹਰ ਗੁਰੂ ਨਾਨਕ ਨਾਮ ਲੇਵਾ ਪਿਆਰੇ ਦੀ ਇਹ ਅਰਦਾਸ ਹੈ।
ਅਰਦਾਸ।
ਸੋ ਅੱਜ ਸਾਰੀ ਹੀ ਟੀਮ ਆਈ ਹੈ।
ਹਾਂਜੀ
ਉਚੇਚੇ ਤੌਰ ਤੇ ਦਾਸ ਦਾ ਜਨਮ ਦਿਨ ਵੀ ਹੈ, ਪੁਰੀ ਸਾਹਿਬ ਦਿੱਲੀ ਤੋਂ ਆਏ ਨੇ, ਕੁਲਵਿੰਦਰ ਵੀਰ ਜੀ ਆਏ ਨੇ।
ਹਾਂਜੀ ਹਾਂਜੀ, ਧੰਨਵਾਦ ਸਰ।
ਅਸੀਂ ਬਹੁਤ ਧੰਨਵਾਦੀ ਹਾਂ ਸਾਰਿਆਂ ਦਾ, ਤੁਹਾਡਾ ਖਾਸ ਕਰਕੇ ਕਿ ਤੁਸੀਂ ਤਾਂ ਸਾਨੂੰ ਕਵਰ ਕਰ ਰਹੇ ਹੋ।
ਹਾਂ, ਨਹੀਂ ਨਹੀਂ, ਮੇਰਾ ਮੈਂ ਤਾਂ ਕਵਰ ਕਰਨ ਡਿਆ, ਬਾਕੀ ਆ ਡਿਫੈਂਸ ਵਾਲਿਆਂ ਦਾ ਅਸੀਂ ਬਹੁਤ
ਬਹੁਤ
ਹਾਂ, ਅੱਜ ਬੀਐਸਐਫ
ਦਿਲੀ ਦਿਲੋਂ
ਬਹੁਤ ਧੰਨਵਾਦ ਕਰਦੇ ਹਾਂ।
ਦੇ ਆਫੀਸਰਸ ਦਾ,
ਧੰਨਵਾਦੀ ਹਾਂ।
ਹਾਂਜੀ ਹਾਂਜੀ ਹਾਂਜੀ
ਸਾਰੇ ਅਫਸਰ ਦੇ ਬਹੁਤ ਵਧੀਆ ਇਹਨਾਂ ਨੇ ਸਾਡਾ
ਬੀਐਸਐਫ ਦੇ ਆਫੀਸਰ ਦਾ, ਸਰ ਪਲੀਜ਼ ਆਏ।
ਹਾਂ
ਸਹਿਯੋਗ ਦਿੱਤਾ ਇਹਨਾਂ ਨੇ, ਤੇ ਇਹਨਾਂ ਦਾ ਅਸੀਂ ਇਹਨਾਂ ਦਾ ਡਿਫੈਂਸ ਵਾਲਿਆਂ ਦਾ ਦਿਲੋਂ ਧੰਨਵਾਦੀ ਹਾਂ ਜੀ ਸਾਰੇ ਹੀ, ਵੀ ਮਹਾਰਾਜ ਕਿਰਪਾ ਰੱਖੇ ਇਹਨਾਂ ਨੂੰ, ਹਮੇਸ਼ਾ
ਹਾਂ, ਬੀਐਸਐਫ ਵਾਲਿਆਂ ਦਾ
ਆਪ ਲੋਕ
ਚੜ੍ਹਦੀ ਕਲਾ ਤੇ ਤੰਦਰੁਸਤੀਆਂ ਰੱਖੇ। ਤੇ ਜੋ ਇਹਨਾਂ ਨੇ ਸਾਡੇ ਤੇ ਅਹਿਸਾਨ ਕੀਤਾ, ਗੁਰੂ ਸਾਹਿਬ ਦੇ ਨਤਮਸਤਕ ਹੋਣ ਲਈ ਅਸੀਂ ਇੱਥੋਂ ਤੱਕ ਆਏ ਹਾਂ, ਤੇ ਇਹਨਾਂ ਦੀ ਜਿਹੜੀ ਪਰਮਿਸ਼ਨ ਆ ਉਹ ਸਾਡੇ ਲਈ ਬਹੁਤ ਵੈਲਿਊ ਰੱਖਦੀ ਆ।
ਰੱਖਦੇ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਹਾਂਜੀ ਹਾਂਜੀ, ਤੇ ਚਲੋ ਵੀਰੋ, ਅੱਜ ਦੀ ਵੀਡੀਓ 'ਚ ਇੰਨਾ ਹੀ, ਤੇ ਫਿਰ ਮਿਲਾਂਗੇ ਕਿਸੇ ਅਗਲੀ ਵੀਡੀਓ 'ਚ।
thank you very much sir, ਧੰਨਵਾਦ ਜੀ।
ਗੁਰੂ ਸਾਹਿਬ ਦਾ ਜਿਹੜਾ ਅੱਜ ਦਾ ਜਿਹੜਾ ਜਨਮ ਦਿਹਾੜਾ ਸੀ, ਉਹ ਅਸੀਂ ਇੱਥੋਂ ਤੱਕ ਪਹੁੰਚ ਕੇ ਮਨਾਇਆ ਇਹਨਾਂ ਸਾਰਿਆਂ ਦੀ ਬਦੌਲਤ। ਤੇ ਬਹੁਤ ਆਹੋ, ਨਹੀਂ,
ਰਣਜੀਤ ਜੀ, ਇਹ ਵੀ ਸ਼ਾਇਦ ਹਿਸਟਰੀ 'ਚ ਪਹਿਲੀ ਵਾਰੀ ਹੋਇਆ ਹੋਊਗਾ, ਇਹ ਵੀ ਤੁਸੀਂ
ਜੀ।
ਬਿਲਕੁਲ ਬਿਲਕੁਲ, ਵਡਭਾਗੇ ਅਸੀਂ ਸਾਰੇ ਹੀ।
ਵਡਭਾਗੇ ਹੋ ਕਿ ਅੱਜ ਤੁਸੀਂ ਇਤਿਹਾਸ ਦਾ ਹਿੱਸਾ ਬਣ ਰਹੇ ਹੋ, ਤੇ ਮਹਾਰਾਜ ਨੇ ਤੁਹਾਨੂੰ
ਹਾਂਜੀ ਹਾਂਜੀ, ਚਲੋ ਬਹੁਤ, ਹਾਂ ਨਹੀਂ,
ਹਾਂ,
ਸਾਨੂੰ ਸਾਰਿਆਂ ਨੂੰ ਇਤਿਹਾਸ ਦਾ ਹਿੱਸਾ ਬਣਾਇਆ।
ਹਾਂ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਪੁਰੀ ਸਾਹਿਬ ਸਾਰਿਆਂ ਦਾ। ਚਲੋ
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ।
ਖਾਲਸਾ।